ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਲੈ ਵੀ ਕਰਦੇ ਆ ਉਹ ਪਲਾਟ ਵੀ ਤਿਆਰ ਆਪਾਂ ਨੇ। ਰਾਤ ਆਪਾਂ ਗਏ ਤੇ ਵਿਆਹ ਮਾ, ਆਪਣੇ ਬੰਦੇ ਨੇ ਲਾਈ ਝੱਟਾ ਮੰਨੇ ਹਰ ਵੀਰੇ ਤਾਏ ਨੇ। ਪੱਕੀ ਰੂਟਾਵੇਟਰ ਮਾਰਿਆ ਮੈਂ ਸਵੇਰੀ ਆ, ਰਾਤ ਵੀ ਮਾਰਦਾ ਤਾਂ ਦੁਬਾਰੇ ਸਵੇਰੇ ਫਿਰ ਮਾਰਿਆ। ਹਜੇ ਵੀ ਡਲੀ ਰਹਿ ਗਈ ਖੇਤ ਮਾ, ਡਾਕਰ ਖੇਤ ਹੈ ਬਾਈ ਬਹੁਤ ਇਹਦੇ। ਹਜੇ ਵੀ ਰੂਟਾਵੇਟਰ ਦੂਰ ਤੀਰ ਦਾ ਰੂਟਾਵੇਟਰ ਬਚ ਗਿਆ, ਫਿਰ ਵੀ ਡਲੀ ਹੈ। ਵੱਢ ਰਹੀ ਹੈ ਬਾਈ ਲੇਬਰ ਬੀਜ, ਲੇਬਰ ਵੀ ਆ ਗਈ। ਬੀਜेंगे ਆਪਾਂ ਇਹਨੂੰ ਸ਼ਾਮ ਨੂੰ, ਇਹ ਬਿਜਾਈ ਨਹੀਂ ਕਰਦੇ, ਬੀਜ ਬੂਜ ਖੰਡਾ ਕੇ ਬੀਜ ਤਿਆਰ ਕਰਕੇ ਰੱਖਦੇ ਆ। ਬੰਦੇ ਆਣੇ ਮੈਂ ਲੇਟ ਹੋ ਗਏ। ਦੇਖੋ ਠੀਕ ਬਣ ਗਿਆ ਬਾਈ ਖੇਤ। ਲੱਗੇ ਬਾਈ ਬੀਜ ਵਿਛਾਣ, ਲੇਬਰ ਬਣਾ ਰਹੀ ਹੈ ਬੀਜ, ਮਤਲਬ ਤਾਂ ਟੋਟੇ ਕਰਕੇ ਐਨ ਸਾਫ ਸੁਥਰਾ ਕਰਕੇ ਰੱਖ ਦੇਂਗੇ। ਬਾਹੀ ਤਾਂ ਬਾਈ ਇੰਨੀ ਹੋ ਗਈ, ਦੇਖੋ ਟਰਾਲੀ ਕਿਸ ਤਰ੍ਹਾਂ ਦਬੀ ਹੈ। ਦਸ ਇੰਚ ਟਰਾਲੀ ਦਬੀ ਵੀ ਹੈ ਬੀਜ ਵਾਲੀ ਵਾਹਣ ਮਾ। ਉਹਨਾਂ ਨੂੰ ਮਾਰਾਂ ਬਾਈ ਰੋਟਾਵੇਟਰ ਕਾ ਗੇੜਾ ਜਿੱਥੇ ਨੂੰ ਬੀਜ ਖੰਡਾ ਰਹੇ ਆ। ਕੱਢਦੇ ਆ ਬਾਈ ਰੋਟਾਵੇਟਰ, ਟਰੈਕਟਰ ਲੱਗੇ ਆ ਧੋਣ ਆਪਾਂ। ਅਮਨ ਦਾ ਧੋਇਆ ਪਤਾ ਬਾਈ ਟਰੈਕਟਰ ਨਿਬੜ ਗਿਆ ਆਪਣਾ ਵਾਹੀ ਵਾਲਾ ਕੰਮ ਇਸਕਾ ਖੇਤ ਦਾ। ਧੋ ਧੂ ਗਿਆ ਮੈਂ ਬਾਈ ਟਰੈਕਟਰ ਛੱਡ ਕੇ ਬਾਈ ਆ। ਗੰਨਾ ਬਿਜਾਈ ਕਰਾਂਗੇ ਸ਼ਾਮ ਟਾਈਮ। ਕੀ ਜਾਏਂਗੇ ਆਪਾਂ ਮਿੱਲ ਨੂੰ ਟਰੈਲੀ ਚੱਕਣ, ਟਰੈਲੀ ਵਿਹਲੀ ਹੋਈ ਵੀ ਆਪਣੀ। ਟਰੈਕਟਰ ਧੋ ਲੈਂਦਾ ਨਾ ਫਿਰ ਚੱਲਦੇ ਆਂ। ਲੱਗੇ ਬਾਈ ਗੱਡੀ ਮੈਂ ਡੀਜ਼ਲ ਪਾਣ, ਆਪਾਂ ਜਾਏਂਗੇ ਟਰਾਲੀ ਲੈਣ ਮਿੱਲ ਨੂੰ। ਚੱਲ ਗਈ ਮਸ਼ੀਨ ਆਪਣੀ ਤੇਲ ਪਾਣੇ ਵਾਲੀ। ਬਣੇ ਰਹੋ ਜੀ ਆਪਣੀ ਵੀਡੀਓ ਗੱਲ ਮਿਲਾਂ ਮਿੱਲ ਮਾ ਜਾ ਕੇ। ਪਹੁੰਚ ਗਏ ਬਾਈ ਮਿੱਲ ਮਾ ਆਪਾਂ ਟਰੈਕਟਰ ਲੈਣ। ਟਰਾਲੀ ਖੜੀ ਆ ਆਪਣੀ ਖਾਲੀ ਹੋਈ ਆ ਉਹ ਗੇਟ ਕੇ ਨੇੜੇ। ਲਿਆਵਾਂ ਬਾਈ ਕੱਢ ਕੇ। ਉਹ ਕਿਆ ਹਾਲ ਹੈ ਵੀਰ? ਤਕੜਾ ਹਾਂ, ਮੇਰੇ ਤੇ ਵੀ ਤਕੜਾ ਹੋ ਗਿਆ ਹੈ।
ਖੜੀ ਹੈ ਬਾਈ ਆਪਣੀ ਕੰਬਾਈਨ ਵਾਲੀ ਟਰਾਲੀ ਹੈਗੀ। ਗੰਨਾ ਆ ਗਿਆ ਹਾਰਵੈਸਟਰ ਵਾਲਾ। ਤੋਰਤੀ ਬਾਈ ਟਰਾਲੀ, ਲੈ ਜਾਏਗਾ ਧਰਮਿੰਦਰ ਵੀਰ, ਮਿਲ ਗਿਆ ਦਾ ਹਾਲੈਂਡ ਆਪਣਾ। ਚਲਾਂ ਬਾਈ ਆਪਾਂ ਗੱਡੀ ਮਾ ਚਲੇਂਗੇ, ਟਰੈਕਟਰ ਚੱਕ ਲਿਆ ਆਪਾਂ ਨੇ। ਆ ਗਿਆ ਤਾਂ ਬਾਈ ਟਰੈਕਟਰ ਟਰਾਲੀ ਮਿੱਲ ਤੇ ਘਰਾਂ ਲਾਵਾਂ ਅੰਦਰ। ਇੱਕ ਟਰਾਲੀ ਖੜੀ ਹੈ ਭਰੀ ਵੀ, ਇੱਕ ਪਰਚੀ ਮਿਲੀ ਆਪਾਂ ਨੂੰ ਪਰਸੋਂ ਕੀ। ਜੌਂਡੀਅਰ ਵੀ ਆ ਗਿਆ, ਗੰਨਾ ਬੀਜ ਗਿਆ ਆਪਾਂ ਆਪਣਾ ਖੇਤ ਮਾ ਤੇ ਉਹ ਆ ਗਿਆ। ਲਾਵਾਂ ਬਾਈ ਟਰੈਕਟਰ ਅੰਦਰ ਸੈਟਿੰਗ ਜੀ ਕਰਕੇ, ਸਾਰੇ ਬਾਹਰ ਖੜੇ ਆ। ਮਸ਼ੀਨ ਵਾਲੇ ਬੰਦੇ ਲੱਗ ਰਹੇ ਆਪਣੀ ਮਸ਼ੀਨ ਪਰ, ਤੇ ਟਰਾਲਾ ਕਰ ਰਹੇ ਹੋਣੇ ਕੰਮ ਇੱਧਰ ਕੋਈ।